ਅੰਮ੍ਰਿਤਸਰ ਸਿਫਤੀ ਦਾ ਘਰ ਹੁਣ ਅੰਮ੍ਰਿਤਸਰ ਕੂੜੇ ਦਾ ਘਰ ਬਣਦਾ ਜਾ ਰਿਹਾ ਹੈ। ਥਾਂ-ਥਾਂ ਤੇ ਕੂੜੇ ਦੇ ਢੇਰ ਲੱਗੇ ਹੋਏ ਹਨ। ਗੱਲ ਕਰੀਏ ਵਾਰਡ ਨੰਬਰ 77 ਦੀ, ਤਾਂ ਵਾਰਡ ਨੰਬਰ 77 ਵਿੱਚ ਵੀ ਕੂੜੇ ਦੇ ਢੇਰ ਲੱਗੇ ਹੋਏ ਹਨ। ਲੋਕਾਂ ਨੇ Fastway ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਹੋਇਆਂ ਆਖਿਆ ਕਿ ਜਲਦ ਤੋਂ ਜਲਦ ਇਹਨਾਂ ਕੂੜੇ ਦੇ ਢੇਰਾਂ ਨੂੰ ਇੱਥੋਂ ਹਟਵਾਇਆ ਜਾਵੇ। ਦੂਜੇ ਪਾਸੇ ਰਾਮਲੀਲਾ ਦਾ ਮੰਚਨ ਕਰਨ ਵਾਲੇ ਸਤੀਸ਼ ਬੱਲੂ ਨੇ ਆਖਿਆ ਕਿ ਜਿਸ ਜਗ੍ਹਾ ਤੇ ਉਹ ਰਾਮਲੀਲਾ ਦਾ ਮੰਚਨ ਕਰਦੇ ਹਨ, ਉਸ ਦੇ ਆਸ-ਪਾਸ ਵੀ ਕੂੜੇ ਦੇ ਢੇਰ ਹਨ ਅਤੇ ਬਦਬੂ ਭਰਿਆ ਮਾਹੌਲ ਹੈ। ਉਹਨਾਂ ਨਗਰ ਨਿਗਮ ਪ੍ਰਸ਼ਾਸਨ ਨੂੰ ਅਪੀਲ ਕੀਤੀ ਕਿ ਜਲਦ ਤੋਂ ਜਲਦ ਇਹਨਾਂ ਕੂੜੇ ਦੇ ਢੇਰਾਂ ਨੂੰ ਇੱਥੋਂ ਹਟਾਇਆ ਜਾਵੇ, ਤਾਂ ਜੋ ਵਾਰਡ ਵਾਸੀਆਂ ਨੂੰ ਕੋਈ ਮੁਸ਼ਕਿਲ ਦਾ ਸਾਹਮਣਾ ਨਾ ਕਰਨਾ ਪਵੇ।
ਥਾਂ ਥਾਂ ਤੇ ਕੂੜੇ ਦੇ ਢੇਰ ਲੱਗੇ ਆ, ਤਿਉਹਾਰਾਂ ਦਾ ਸੀਜ਼ਨ ਆ ਔਰ ਹਿੰਦੁਸਤਾਨ ਵਿੱਚ ਨਵਰਾਤਰੇ ਜਿਹੜੇ ਆ ਪੂਰੇ ਹਿੰਦੁਸਤਾਨ ਵਿੱਚ ਵਧੀਆ ਤਰੀਕੇ ਨਾਲ ਮਨਾਏ ਜਾਂਦੇ ਆ ਔਰ ਅੱਜ ਦੀ ਡੇਟ ਵਿੱਚ ਲੋਕ ਕੂੜੇ ਨੂੰ ਲੈ ਕੇ ਪਰੇਸ਼ਾਨ ਆ। ਗਲੀ ਗਲੀ, ਮਹੱਲੇ ਦੇ ਨੁੱਕਰਾਂ ਤੇ। ਇੱਥੇ ਆਪਾਂ ਰਾਮਲੀਲਾ ਕਰਦੇ ਇਸ ਪਾਰਕ ਵਿੱਚ। ਹੈਲਥ ਅਫਸਰ ਨੂੰ ਔਰ ਸੈਨੇਟਰੀ ਇੰਸਪੈਕਟਰ ਨੂੰ ਕਿੰਨੀ ਵਾਰੀ ਕਹਿ ਚੁੱਕੇ ਆ। ਇੱਕ ਦਿਨ ਜ਼ਿਆਦਾ ਰੌਲਾ ਪਾਇਆ ਤੇ ਉਹਨਾਂ ਨੇ ਟਰਾਲੀ ਭੇਜੀ ਆ ਤੇ ਕੂੜਾ ਚੁਕਾਤਾ। ਆਹ ਦੇਖੋ, ਕੂੜੇ ਦੇ ਢੇਰ ਲੱਗੇ ਆ, ਉਹ ਢੇਰ ਲੱਗਾ ਵਾ, ਉਹ ਢੇਰ ਲੱਗਾ। ਇਹ ਸਾਰੇ ਜਿਹੜੇ ਢੇਰ ਲੱਗੇ ਆ, ਰੋਜ਼ ਦੀ ਰੋਜ਼ ਇਹਨਾਂ ਨੂੰ ਆਪਾਂ ਕੰਪਲੇਂਟ ਕਰਦੇ ਪਏ। ਅੱਗੋਂ ਸਾਨੂੰ ਹਵਾਲਾ ਕੀ ਦਿੰਦੇ, ਸਾਡੇ ਕੋਲ ਗੱਡੀਆਂ ਨਹੀਂ ਹੈਗੀਆਂ। ਕੰਪਨੀ ਭੱਜ ਗਈ ਹੈ। ਜ਼ਿੰਮੇਵਾਰੀ ਕਾਰਪੋਰੇਸ਼ਨ ਦੀ ਬਣਦੀ, ਕੰਪਨੀ ਦੀ ਨਹੀਂ। ਕਾਰਪੋਰੇਸ਼ਨ ਕੋਈ ਇੱਕ ਪਾਸੇ ਕਹਿੰਦੇ ਉਹ ਯੂਨੀਅਨਾਂ ਕਹਿੰਦੇ ਸਾਡੇ ਕੋਲ ਇੰਨਾ ਮੁਲਾਜ਼ਮ, ਇੰਨਾ ਮੁਲਾਜ਼ਮ, ਮੁਲਾਜ਼ਮ ਕਰਦਾ ਕੀ ਪਿਆ ਫਿਰ? ਇਹ ਇਹਨਾਂ ਨੇ ਪ੍ਰਾਈਵੇਟ ਟਰਾਲੀਆਂ ਲਾਈ ਆ, ਟਰਾਲੀਆਂ ਦੌੜਦੀਆਂ ਕਿੱਥੇ ਪਈ ਆ, ਕਿਹੜੀਆਂ ਸੜਕਾਂ ਤੇ ਟਰਾਲੀਆਂ ਚੱਲਦੀਆਂ ਪਈਆਂ, ਉਹਦੀ ਡਿਟੇਲ ਤੇ ਦੇਣ ਸ਼ਹਿਰ ਵਾਸੀਆਂ ਨੂੰ। ਸਾਡੇ ਸ਼ਹਿਰ ਵਾਸੀਆਂ ਨੂੰ ਟੈਕਸ ਲੈ ਲੈ ਕੇ ਲੁੱਟੀ ਜਾਂਦੇ ਆ, ਫੈਸਿਲਿਟੀ ਇੱਕ ਪੈਸੇ ਦੀ ਨਹੀਂ ਇਹਨਾਂ ਕੋਲ ਦਿੱਤੀ ਜਾਂਦੀ ਹੈਗੀ। ਲੋਕਾਂ ਨੇ ਘਰਾਂ ਵਿੱਚ ਕੂੜਾ ਨਹੀਂ ਰੱਖਣਾ, ਲੋਕ ਮਜਬੂਰ ਆ। ਪਹਿਲਾਂ ਅਸੀਂ ਲੋਕਾਂ ਨੂੰ ਇਸ ਗੱਲ ਦਾ ਕਸੂਰਵਾਰ ਗਿਣਦੇ ਹੁੰਦੇ ਸੀ ਕਿ ਲੋਕ ਸੜਕਾਂ ਤੇ ਕੂੜਾ ਸੁੱਟਦੇ ਆ, ਗਲੀਆਂ ਦੇ ਨੁੱਕਰਾਂ ਤੇ ਕੂੜਾ ਸੁੱਟਦੇ ਆ, ਖਾਲੀ ਪਲਾਟਾਂ ਦੇ ਵਿੱਚ ਕੂੜਾ ਸੁੱਟਦੇ ਆ। ਔਰ ਅੱਜ ਦੇ ਹਾਲਾਤ ਆ, ਲੋਕ ਮਜਬੂਰੀ ਵਿੱਚ ਸੁੱਟਦੇ ਆ। ਜਦੋਂ ਕਲੈਕਸ਼ਨ ਕਰਨ ਵਾਲੇ ਆਉਂਦੇ ਨਹੀਂ ਆ, ਪੈਸੇ ਇਕੱਠੇ ਕਰਨ ਆਉਂਦੇ ਆ, ਜਦੋਂ ਪੈਸੇ ਲੈਣ ਆਉਂਦੇ ਆ। ਸੋ ਲੋਕ ਅੱਜ ਦੀ ਡੇਟ ਵਿੱਚ ਲੋਕ ਮਜਬੂਰ ਆ, ਲੋਕਾਂ ਦਾ ਕੋਈ ਕਸੂਰ ਨਹੀਂ ਆ, ਕਸੂਰ ਕਾਰਪੋਰੇਸ਼ਨ ਦਾ। ਇਹ ਬਤੌਰ ਕੌਂਸਲਰ ਅਸੀਂ ਲੈਂਦੇ ਆ, ਇਹ ਕਾਰਪੋਰੇਸ਼ਨ ਦੇ ਅਫਸਰਾਂ ਨੂੰ ਵੀ ਇਹ ਜ਼ਿੰਮੇਵਾਰੀ ਚੁੱਕਣੀ ਚਾਹੀਦੀ ਆ। ਇਹ ਆਪਣੀ ਜ਼ਿੰਮੇਵਾਰੀ ਤੋਂ ਭੱਜਦੇ ਪਏ ਆ।
ਸਮੱਸਿਆ ਜੀ, ਪਿਛਲੇ 3 ਮਹੀਨਿਆਂ ਤੋਂ ਆਪਾਂ ਨਹੀਂ ਦੇਖਿਆ ਜੀ ਕੋਈ ਟਰਾਲੀ ਆ ਰਹੀ ਹੈ, ਕੋਈ ਗੱਡੀ ਆ ਰਹੀ ਆ। ਜੇ ਕੋਈ ਰੇਹੜੀ ਵਾਲਾ ਲੰਘਦਾ, ਭਈਏ ਪ੍ਰਾਈਵੇਟ ਰੱਖੇ ਹੋਏ ਆ, ਉਹਨਾਂ ਨੂੰ ਕਹੋ ਜੀ ਕੂੜਾ ਚੁੱਕਣਾ, ਕਹਿੰਦੇ ਜੀ 100 ਰੁਪਏ ਲੱਗਣਾ, 150 ਰੁਪਏ ਲੱਗਣਾ, ਬਿਨਾਂ ਪੈਸਿਆਂ ਤੋਂ ਗੱਲ ਹੀ ਨਹੀਂ ਕਰਦੇ। ਆਪਣਾ ਇਹ ਟੂਰਿਸਟ ਪਲੇਸ ਹੈਗਾ, ਟੂਰਿਸਟ ਸਿਟੀ ਹੈਗੀ ਅੰਮ੍ਰਿਤਸਰ। ਸਟੇਸ਼ਨ ਤੋਂ ਕਿੰਨਾ ਟੂਰਿਸਟ ਆਉਂਦਾ, ਆਲ ਓਵਰ ਇੰਡੀਆ ਜਾਂ ਫੋਰਨ ਤੋਂ ਵੀ ਆਉਂਦੇ ਨੇ। ਤੁਸੀਂ ਸਟੇਸ਼ਨ ਤੋਂ ਛੇਹਰਟੇ ਤੱਕ ਦੇਖ ਲਓ ਕਿੰਨੇ ਕੂੜੇ ਦੇ ਢੇਰ ਹੈ। ਛੇਹਰਟੇ ਚੌਂਕ ਦੇ, ਚੁੰਗੀ ਦੇ, ਖਾਲਸਾ ਕਾਲਜ, ਹਰ ਪਾਸੇ ਕੂੜੇ ਦੇ ਢੇਰ ਹੀ ਆ। ਇਹਨਾਂ ਕੋਈ ਕੂੜਾ ਨਹੀਂ ਚੁਕਾਇਆ ਜਾ ਰਿਹਾ, ਹੋਰ ਸਰਕਾਰ ਨੇ ਕੀ ਕਰਨਾ? ਇਹ ਤੋਂ ਵੱਡੀ ਨਲਾਇਕੀ ਕੀ ਹੋਏਗੀ ਸਰਕਾਰ ਦੀ? ਸਮੱਸਿਆ ਭਾਜੀ ਬਿਮਾਰੀਆਂ ਫੈਲਣੀਆਂ, ਮੱਛਰ ਦੇਖੋ ਕਿੰਨਾ ਹੋ ਗਿਆ, ਬੱਚੇ ਬਿਮਾਰ ਹੋ ਰਹੇ ਆ। ਹੋਣਾ ਸਫਾਈ ਹੋਣੀ ਚਾਹੀਦੀ ਆ। ਦੇਖੋ ਤੁਸੀਂ ਪਾਰਕ ਦਾ ਹਾਲ ਦੇਖ ਲਓ, ਕੋਈ ਸਾਇਆ ਦੇਖੋ ਕੂੜੇ ਦੇ ਢੇਰ ਕਿੰਨੇ ਲੱਗੇ ਆ। ਤੁਸੀਂ ਮੇਰੇ ਨਾਲ ਚੱਲੋ, ਸਾਡੀ ਵਾਰਡ 'ਚ ਚੱਲੋ, ਮੈਂ ਤੁਹਾਨੂੰ ਦਿਖਾਨਾ ਕਿਹੜੀ ਕਿਹੜੀ ਗਲੀ ਕਿੰਨੇ ਕਿੰਨੇ ਕੂੜੇ ਦੇ ਢੇਰ ਲੱਗੇ ਆ। ਸੀਵਰ ਦੀ ਸਮੱਸਿਆ ਉੱਦਾਂ ਹੀ ਆ, ਸੀਵਰ ਦੀ ਸਮੱਸਿਆ ਹੱਲ ਨਹੀਂ ਹੋਈ ਕਈ ਸਾਲਾਂ ਤੋਂ। ਇੱਕ ਬਾਰਿਸ਼ ਹੋਣ ਦੀ ਦੇਰ ਆ।
ਸਾਰਾ ਪਾਣੀ ਪਾਣੀ ਭਰ ਜਾਂਦਾ, ਗੰਦੀ ਸਮੈਲ ਆਉਂਦੀ ਆ, ਸੜਕਾਂ ਦਾ ਹਾਲ ਦੇਖ ਲਓ। ਕੋਈ ਸਰਕਾਰ ਨੂੰ ਕੋਈ ਪਰਵਾਹ ਹੀ ਨਹੀਂ ਹੈਗੀ, ਲਵਾਰਿਸ ਛੱਡੇ ਹੋਏ ਸ਼ਹਿਰ ਸਾਰੇ।
ਅੰਮ੍ਰਿਤਸਰ ਸਿਫਤੀ ਦਾ ਘਰ, ਪਰ ਹੁਣ ਅੰਮ੍ਰਿਤਸਰ ਕੂੜੇ ਦਾ ਘਰ ਬਣਦਾ ਜਾ ਰਿਹਾ। ਕੋਈ ਗਲੀ ਬਾਜ਼ਾਰ ਇਹੋ ਜਿਹੀ ਨਹੀਂ ਜਿੱਥੇ ਕੂੜੇ ਦੇ ਢੇਰ ਨਾ ਲੱਗੇ ਹੋਣ। ਗੱਲ ਕਰੀਏ ਵਾਰਡ ਨੰਬਰ 77 ਦੀ ਤਾਂ ਇਸ 'ਤੇ ਵੀ ਇਹੋ ਹੀ ਹਾਲ ਨੇ, ਵੱਖ-ਵੱਖ ਥਾਵਾਂ ਤੇ ਕੂੜੇ ਦੇ ਢੇਰ ਲੱਗੇ ਹੋਣ ਅਤੇ ਇੱਥੇ ਵਾਰਡ ਨੰਬਰ 77 ਦੇ ਵਿੱਚ ਰਾਮਲੀਲਾ ਦਾ ਆਯੋਜਨ ਵੀ ਕੀਤਾ ਜਾ ਰਿਹਾ, ਜਿੱਥੇ ਕੂੜੇ ਦੇ ਢੇਰ ਲੱਗੇ ਹੋਏ ਹਨ। ਇੱਥੇ ਗੱਲਬਾਤ ਕਰਦੇ ਹੋਇਆਂ ਰਾਮਲੀਲਾ ਦੇ ਸੰਚਾਲਕ ਨੇ ਆਖਿਆ ਕਿ ਕਈ ਵਾਰ ਨਗਰ ਨਿਗਮ ਨੂੰ ਗੁਹਾਰ ਲਗਾਈ ਹੈ ਕਿ ਇੱਥੋਂ ਕੂੜੇ ਦੇ ਢੇਰ ਚੁੱਕੇ ਜਾਣ, ਪਰ ਉਹਨਾਂ ਨੇ ਆਖਿਆ ਕਿ ਨਗਰ ਨਿਗਮ ਵੱਲੋਂ ਲਿਫਟਿੰਗ ਕੂੜੇ ਦੀ ਨਾ ਕਰਨ ਨਾਲ ਇੱਥੇ ਲੋਕੀ ਜਿਹੜੇ ਆਉਂਦੇ ਹਨ, ਉਹਨਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇੱਕ ਵਾਰ ਫਿਰ Fastway ਨਿਊਜ਼ ਟੀਮ ਦੀ ਵੀ ਗੁਹਾਰ ਹੈ ਨਗਰ ਨਿਗਮ ਦੇ ਅੱਗੇ ਕਿ ਜਲਦ ਤੋਂ ਜਲਦ ਜਿਹੜੇ ਸ਼ਹਿਰ ਵਿੱਚ ਕੂੜੇ ਦੇ ਢੇਰ ਲੱਗੇ ਉਹਨਾਂ ਨੂੰ ਚੁਕਾਇਆ ਜਾਵੇ, ਤਾਂ ਜੋ ਲੋਕਾਂ ਨੂੰ ਜਿਹੜੀਆਂ ਮੁਸ਼ਕਲਾਂ ਆ ਰਹੀਆਂ ਉਹਨਾਂ ਨੂੰ ਮੁਸ਼ਕਲਾਂ ਨਾ ਆਉਣ। Amritsar Fastway khabarnama ਲਈ ਸਹਿਯੋਗੀ ਵਿਜੇ ਕੁਮਾਰ ਦੇ ਨਾਲ ਰਕੇਸ਼ ਕੁਮਾਰ।